ਚਾਹੀਏ। ਆਖਰ ਇੱਕ ਨਾ ਇੱਕ ਦਿਨ ਇਸ ਨੇ ਹਰ ਕਿਸੇ ਨੂੰ ਆਪਣੇ ਸਕੰਜੇ 'ਚ ਜਕੜਨਾ। ਗੁਰਬਾਣੀ ਦਾ ਹੀ ਫਰਮਾਨ ਕਿ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਆਖਰ ਆਪਾਂ ਨੇ ਸਾਰਿਆਂ ਨੇ ਇੱਕ ਨਾ ਇੱਕ ਦਿਨ ਇਸ ਰਸਤੇ ਜਾਣਾ ਹੈ। ਲੇਕਿਨ ਜਿਹੜੇ ਲੋਕ ਸਮਾਜ ਦੇ ਵਿੱਚ ਚੰਗਾ ਵਿਚਰ ਕੇ ਜਾਂਦੇ, ਸਮਾਜ ਦੇ ਵਿੱਚ ਆਪਣੇ ਚੰਗੇ ਕੰਮਾਂ ਦੇ ਨਾਲ, ਆਪਣੇ ਚੰਗੇ ਸੁਭਾਅ ਦੇ ਨਾਲ ਲੋਕਾਂ ਦੀ ਸੇਵਾ ਕਰਦੇ, ਚੰਗਾ ਅਸਰ ਰਸੂਖ ਰੱਖਦੇ, ਉਹਨਾਂ ਦੇ ਅੰਤਮ ਅਰਦਾਸ ਤੇ ਇਸ ਤਰ੍ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ। ਸਰਦਾਰ ਧਨਵੰਤ ਸਿੰਘ ਜੀ ਇੱਕ ਬਹੁਤ ਹੀ ਸਿਆਣੇ, ਨੇਕ, ਸ਼ਰੀਫ, ਇਮਾਨਦਾਰ, ਅਗਾਂਹਵਧੂ ਵਿਅਕਤੀ ਸੀ, ਜਿਨ੍ਹਾਂ ਨੇ ਜਦੋਂ ਸੂਬੇ ਨੂੰ ਬੜੀ ਲੋੜ ਸੀ, ਕਾਂਗਰਸ ਪਾਰਟੀ ਦੇ ਨਾਲ ਰਲ ਕੇ ਐਮਐਲਏ ਦੀ ਇਲੈਕਸ਼ਨ ਲੜੀ ਤੇ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਕਰਨ ਦੇ ਵਿੱਚ ਬੜਾ ਭਾਰੀ ਯੋਗਦਾਨ ਸਰਦਾਰ ਬੇਅੰਤ ਸਿੰਘ ਜੀ ਦੇ ਨਾਲ ਰਲ ਕੇ ਪਾਇਆ। ਉਸ ਤੋਂ ਬਾਅਦ ਪਾਰਟੀ ਨੇ ਟਿਕਟ ਨਹੀਂ ਦਿੱਤੀ ਤਾਂ ਉਹਨਾਂ ਨੂੰ ਲੋਕਾਂ ਨੇ ਆਜ਼ਾਦ ਜਿਤਾਤਾ। ਇੰਨੀ ਉਹਨਾਂ ਦੀ ਮਕਬੂਲੀਅਤ ਸੀ, ਇੰਨੇ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ। ਕਈ ਵਾਰ ਇਹ ਜਿਹੜਾ ਰਾਜਨੀਤੀ ਦਾ ਖੇਲ ਹੈ, ਇਹਦੇ ਜਿਹੜੇ ਬੰਦੇ ਜ਼ਿਆਦਾ ਲਿਆਕਤ ਨਾਲ, ਜ਼ਿਆਦਾ ਵਧੀਆ ਅਗਾਂਹ ਵਧੂ ਹੁੰਦੇ ਆ, ਉਹਨਾਂ ਨੂੰ ਬਾਕੀ ਖਿਡਾਰੀ ਇਕੱਠੇ ਹੋ ਕੇ ਪਾਸੇ ਕਰ ਦਿੰਦੇ। ਇਸ ਤਰ੍ਹਾਂ ਹੀ ਇਹਨਾਂ ਦੇ ਨਾਲ ਵੀ ਹੋਇਆ, ਇਹਨਾਂ ਨੂੰ ਵੀ ਇਸ ਤਰੀਕੇ ਦੇ ਨਾਲ ਪਾਸੇ ਕੀਤਾ ਗਿਆ। ਲੇਕਿਨ ਉਹਨਾਂ ਨੇ ਲੋਕਾਂ ਦੇ ਨਾਲ ਆਪਣਾ ਰਾਬਤਾ ਨਹੀਂ ਛੱਡਿਆ, ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਰਹੇ ਤੇ ਅੱਜ ਵੀ ਲੋਕ ਉਹਨਾਂ ਦੇ ਸਮੇਂ ਨੂੰ ਤੇ ਉਹਨਾਂ ਨੂੰ ਯਾਦ ਕਰਦੇ ਹੈ। ਅੱਜ ਤੁਹਾਡਾ ਇਹ ਐਡਾ ਵੱਡਾ ਇਕੱਠ ਹੈ ਜਿਹੜਾ, ਇਸ ਗੱਲ ਦਾ ਗਵਾਹ ਹੈ ਕਿ ਉਹ ਲੋਕਾਂ ਦੇ ਵਿੱਚ ਬਹੁਤ ਹੀ ਹਰਮਨ ਪਿਆਰੇ ਸੀ। ਪਹਿਲਾਂ ਤੁਸੀਂ ਉਹਨਾਂ ਨੂੰ ਆਜ਼ਾਦ ਜਿਤਾ ਕੇ ਸਾਬਤ ਕੀਤਾ ਸੀ, ਅੱਜ ਤੁਸੀਂ ਉਹਨਾਂ ਦੀ ਅੰਤਮ ਅਰਦਾਸ 'ਚ ਵੀ ਇਸ ਤਰ੍ਹਾਂ ਇਕੱਠੇ ਹੋਏ ਹੋ ਤੇ ਅੱਜ ਫੇਰ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹੋ ਤੇ ਇਹ ਸਾਬਤ ਕਰ ਰਹੇ ਹੋ। ਅੱਜ ਸਾਨੂੰ ਇਸ ਗੱਲ ਦੀ ਢਾਰਸ ਹੈ ਕਿ ਉਹ ਸਾਨੂੰ ਬਹੁਤ ਹੀ ਹੋਣਹਾਰ ਨੌਜਵਾਨ ਇੱਕ ਹੀਰਾ ਸਾਨੂੰ ਸੰਭਾਲ ਕੇ ਗਏ। ਸਮਿਤ ਮਾਨ ਜੀ, ਜਿਹੜੇ ਕਿ ਬਹੁਤ ਹੀ ਹੋਣਹਾਰ ਨੌਜਵਾਨ ਹੈ, ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ, ਆਕਸਫੋਰਡ ਤੋਂ ਪੜ੍ਹੇ ਹੈ ਤੇ ਆਕਸਫੋਰਡ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਵੀ ਹੈ ਤੇ ਨਾਲ ਨਾਲ ਕਾਂਗਰਸ ਦੀ ਜਿਹੜੇ ਹਾਈ ਕਮਾਂਡ ਦੇ ਮੇਨ ਗਲਿਆਰੇ, ਉੱਥੇ ਜਦ ਵੀ ਕੋਈ ਪਾਲਿਸੀ ਤੇ ਗੱਲ ਕਰਨੀ ਹੁੰਦੀ ਹੈ, ਜਦ ਵੀ ਕੋਈ ਸਟ੍ਰੈਟਜੀ ਤੇ ਗੱਲ ਕਰਨੀ ਹੁੰਦੀ ਹੈ, ਤਾਂ ਇਹਨਾਂ ਨੂੰ ਉਸ ਮੇਨ ਕਮੇਟੀ ਦੇ ਵਿੱਚ ਰੱਖਿਆ ਜਾਂਦਾ ਹੈ। ਤੇ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਹੈ। ਪਿਛਲਾ ਇਲੈਕਸ਼ਨ ਵੀ ਲੜਿਆ ਸੀ, ਲੇਕਿਨ ਉਹ ਇੱਕ ਬਦਲਾਵ ਦੀ ਆਪਣੇ ਕਿਸਮ ਦੀ ਹਨੇਰੀ ਸੀ। ਲੇਕਿਨ ਇਸ ਵਾਰ ਐਮਪੀ ਦੇ ਇਲੈਕਸ਼ਨ 'ਚ ਉਸ ਹਲਕੇ 'ਚੋਂ ਚੰਗਾ ਪ੍ਰਦਰਸ਼ਨ ਹੋਇਆ ਤੇ ਸਾਨੂੰ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਕਾਂਗਰਸ ਨੂੰ ਅੱਗੇ ਲਈ ਮਿਲਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਆਪਾਂ ਉਹਨਾਂ ਦੇ ਪਿਤਾ ਜੀ ਦੇ ਨਾਲ ਪਿਆਰ ਰੱਖਿਆ, ਇੱਕ ਜਿਸ ਤਰ੍ਹਾਂ ਭਾਈ ਸਾਹਿਬ ਨੇ ਵੀ ਕਿਹਾ, ਇੱਕ ਸੱਚੀ ਸ਼ਰਧਾਂਜਲੀ ਹੋਏਗੀ, ਅਸੀਂ ਉਹਨਾਂ ਦੇ ਨੌਜਵਾਨ ਬੇਟੇ, ਜਿਹੜਾ ਕਿ ਬਹੁਤ ਹੋਣਹਾਰ, ਉਸ ਨੂੰ ਵੀ ਉਸੇ ਤਰ੍ਹਾਂ ਪਿਆਰ ਦਈਏ। ਅੱਜ ਉਹਨਾਂ ਦੀ ਘਾਟ ਜਿਹੜੀ ਪੂਰੇ ਪੰਜਾਬ ਦੇ ਵਿੱਚ ਤੇ ਪੂਰਾ ਇਲਾਕਾ ਮਹਿਸੂਸ ਕਰ ਰਿਹਾ। ਮੈਂ ਇਹੀ ਅਰਦਾਸ ਕਰਾਂਗਾ ਕਿ ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਖੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਏ ਸਾਹਿਬ ਸੋ ਮੇਲ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ
ਲੀਡਰ ਸਰਦਾਰ ਧਨਵੰਤ ਸਿੰਘ ਜੀ ਧੂਰੀ ਸਾਹਿਬ ਜੀ ਦੀ ਅੰਤਿਮ ਅਰਦਾਸ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹੁਕਮਾਂ ਅਨੁਸਾਰ, ਮਰਨ ਲਖਾਏ ਮੰਡਲ ਮੇਂ ਆਏ ਦੇ ਮਹਾਵਾਕਾਂ ਅਨੁਸਾਰ, ਹਰ ਇਨਸਾਨ ਨੇ ਇੱਕ ਨਾ ਇੱਕ ਦਿਨ ਇਸ ਦੁਨੀਆ ਤੋਂ ਚਲੇ ਜਾਣਾ ਹੈ, ਜਿਹੜੀ ਕਿ ਅਟਲ ਸੱਚਾਈ ਹੈ ਤੇ ਕੜਵਾ ਸੱਚ ਹੈ। ਲੇਕਿਨ ਕਦੋਂ, ਕਿੱਥੇ, ਕਿਹੜੀ ਜਗ੍ਹਾ ਤੁਸੀਂ ਜਾਣਾ, ਇਸ ਗੱਲ ਦਾ ਕਿਸੇ ਨੂੰ ਵਾਕਫੀਅਤ ਨਹੀਂ ਹੋਈ। ਮੌਤ ਅਚਨਚੇਤ ਆਉਂਦੀ ਹੈ ਔਰ ਜਿਸ ਘਰੇ ਵੀ ਆਉਂਦੀ ਹੈ, ਉਸ ਘਰ ਦਾ ਸਭ ਕੁਝ ਉਲਟਾ ਪੁਲਟਾ ਕਰਕੇ ਰੱਖ ਦਿੰਦੀ ਹੈ। ਮੌਤ ਬੇਸ਼ੱਕ ਸਾਡੇ ਬਜ਼ੁਰਗ ਚਾਹੇ 100 ਵਰ੍ਹੇ ਦੀ ਉਮਰ ਭੋਗ ਕੇ ਚਲਾ ਜਾਵੇ, ਚਾਹੇ 100 ਤੋਂ ਵੀ ਵੱਧ ਉਮਰ ਭੋਗ ਕੇ ਮੇਰੀ ਕੋਈ ਮਾਂ ਚਲੀ ਜਾਵੇ, ਉਹਨਾਂ ਦਾ ਜਿਹੜਾ ਦੁੱਖ ਹੈ, ਉਹ ਹਮੇਸ਼ਾ ਜ਼ਿੰਦਗੀ ਭਰ ਤਰਸਾਉਂਦਾ ਰਹਿੰਦਾ ਹੈ, ਕਿਉਂਕਿ ਚਲੇ ਜਾਣ ਤੋਂ ਬਾਅਦ ਫਿਰ ਵਿਅਕਤੀ ਦੇ ਕਦੇ ਦਰਸ਼ਨ ਨਹੀਂ ਹੁੰਦੇ। ਅਸੀਂ ਫਿਰ ਫੋਟੋਆਂ 'ਚ ਹੀ ਉਹਨਾਂ ਦੇ ਦਰਸ਼ਨ ਕਰਕੇ ਆਪਦੇ ਮਾਂ-ਬਾਪ ਨੂੰ, ਦੀਵਾਲੀ ਤੇ, ਲੋਹੜੀ ਤੇ, ਕਿਸੇ ਦਿਨ ਤਿਉਹਾਰ ਤੇ ਉਹਦੇ ਅੱਗੇ ਸਿਰ ਝੁਕਾਉਂਦੇ ਰਹਿੰਦੇ ਹਾਂ। ਔਰ ਜਿੱਥੋਂ ਤੱਕ ਮਾਂ ਤੇ ਬਾਪ ਦਾ ਸਵਾਲ ਹੈ ਜਾਂ ਕਿ ਪਿਤਾ ਦਾ ਸਵਾਲ ਹੈ, ਕਹਿੰਦੇ ਰੱਬ ਕਿਸੇ ਨੇ ਵੇਖਿਆ ਨਹੀਂ। ਲੋਕ ਦੱਸਦੇ ਹੈ ਕਿ ਗੁਰਦੁਆਰਾ ਸਾਹਿਬ ਰੱਬ ਮਿਲ ਜਾਂਦਾ ਹੈ, ਮੰਦਿਰ 'ਚ ਰੱਬ ਮਿਲ ਜਾਂਦਾ ਹੈ, ਮਸਜਿਦ 'ਚ ਰੱਬ ਮਿਲ ਜਾਂਦਾ ਹੈ, ਗਿਰਜਾ ਘਰ 'ਚ ਰੱਬ ਮਿਲ ਜਾਂਦਾ ਹੈ, ਕਿਸੇ ਡੇਰੇ ਜਾਈਏ ਜਿੱਥੇ ਸਾਡੀ ਆਸਥਾ ਹੋਵੇ ਉੱਥੇ ਰੱਬ ਮਿਲ ਜਾਂਦਾ ਹੈ। ਲੇਕਿਨ ਰੱਬ ਕਿਸੇ ਨੇ ਵੇਖਿਆ ਨਹੀਂ, ਇਹ ਯਕੀਨ ਹੈਗਾ ਆਮ ਲੋਕਾਂ ਦਾ। ਲੇਕਿਨ ਮੇਰਾ ਮੰਨਣਾ ਇਹ ਹੈ ਕਿ ਰੱਬ ਦੇ ਦਰਸ਼ਨ ਅਗਰ ਕਰਨੇ ਹੈ ਤਾਂ ਤੁਸੀਂ ਆਪਦੀ ਮਾਂ ਤੇ ਆਪਦੇ ਬਾਪ ਦੇ ਅੰਦਰ ਰੱਬ ਦੇ ਦਰਸ਼ਨ ਕਰ ਸਕਦੇ ਹੋ। ਸੋ ਮੈਂ ਸਮਝਦਾ ਹਾਂ ਕਿ ਬਾਪ ਦਾ ਰੱਬ ਵਰਗਾ ਆਸਰਾ ਹੁੰਦਾ ਵਿਅਕਤੀ ਤੇ। ਕਹਿੰਦੇ ਬਾਪ ਭਾਵੇਂ ਬੋਲ ਨਾ ਸਕਦਾ ਹੋਵੇ, ਬਾਪ ਭਾਵੇਂ ਵੇਖ ਨਾ ਸਕਦਾ ਹੋਵੇ, ਬਾਪ ਭਾਵੇਂ ਤੁਰ ਨਾ ਸਕਦਾ ਹੋਵੇ, ਬਾਪ ਮੰਜੇ ਤੇ ਬੈਠਾ ਹੀ ਸਿਰ ਹਿਲਾ ਦੇ ਤੇ ਆਪਦੇ ਪੁੱਤ ਦੇ ਜਾਂ ਆਪਦੀ ਧੀ ਦੇ ਮੋਢੇ ਤੇ ਜਾਂ ਸਿਰ ਤੇ ਹੱਥ ਰੱਖ ਦੇ ਤੇ ਆਦਮੀ ਕਿਸੇ ਵੀ ਪਹਾੜ ਨਾਲ ਟਾਕਰਾ ਲਾ ਲੈਂਦਾ। ਅਗਲਾ ਕਹਿੰਦਾ ਹੈ, ਉਹਨੂੰ ਇਹ ਮਹਿਸੂਸ ਹੁੰਦਾ ਕਿ ਮੇਰੇ ਬਾਪ ਨੇ ਮੇਰੇ ਮੋਢੇ ਤੇ ਹੱਥ ਰੱਖਤਾ। ਫਿਰ ਬਾਪ ਹੋਵੇ ਧਨਵੰਤ ਸਿੰਘ ਧੂਰੀ ਵਰਗਾ, ਜਿਹਦੀ ਬਹੁਤ ਵੱਡੀ ਫੁਲਵਾੜੀ ਔਰ ਇਲਾਕੇ ਦੇ ਅੰਦਰ 1992 ਚ ਮੈਨੂੰ ਯਾਦ ਹੈ ਕਿ ਲੋਕ ਮੋਹ ਨਹੀਂ ਕਰਦੇ ਸੀ ਇਲੈਕਸ਼ਨ ਲੜਨ ਵਾਸਤੇ। ਆ ਜਗਮੀਤ ਸਿੰਘ ਬਰਾੜ ਸਾਹਿਬ ਵੀ ਇੱਥੇ ਬੈਠੇ ਹੈ, ਪਾਰਲੀਮੈਂਟ ਲੜੇ ਸਨ, ਮੈਂ ਛੋਟਾ ਜਿਹਾ ਸੀ ਉਦੋਂ। ਉਦੋਂ ਇਹ ਐਲਾਨ ਕੀਤਾ ਗਿਆ ਸੀ ਕਿ ਅਗਰ ਕੋਈ ਚੁਣਾਵ ਲੜੇਗਾ ਉਹਨੂੰ ਗੋਲੀ ਮਾਰ ਦਿੱਤੀ ਜਾਊਗੀ। ਮੈਂ ਸਮਝਦਾ ਕਿ ਉਸ ਵੇਲੇ ਦੇ ਮਰਜੀਵੜੇ, ਬੇਸ਼ੱਕ ਉਹ ਸਿਆਸਤ 'ਚ ਕੋਈ ਅੱਗੇ ਚਲਾ ਗਿਆ, ਕੋਈ ਪਿੱਛੇ ਰਹਿ ਗਿਆ, ਲੇਕਿਨ ਉਹਨਾਂ ਦੀ ਬਹੁਤ ਵੱਡੀ ਘਾਲਣਾ ਇਸ ਪੰਜਾਬ ਨੂੰ ਔਰ ਸਾਡੇ ਲੋਕਾਂ ਨੂੰ ਹੈ ਕਿ ਜਾਨ ਤਲੀ ਤੇ ਧਰ ਕੇ ਆਪਦੇ ਪੁੱਤਾਂ ਤੇ ਧੀਆਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਸ ਬਲਦੀ ਅੱਗ ਦੇ ਵਿੱਚ ਇਹਨਾਂ ਨੇ ਸਾਹਮਣਾ ਕੀਤਾ। ਔਰ ਫਿਰ ਇਹਨਾਂ ਲੋਕਾਂ ਦੀ ਕਿਰਪਾ ਦੇ ਸਦਕਾ ਜਦੋਂ ਸਾਰੇ ਲੋਕ ਛੱਡ ਗਏ ਸਨ, ਸਾਰੀਆਂ ਜਥੇਬੰਦੀਆਂ, ਸਾਰੇ ਆਗੂ, ਸਾਰੀਆਂ ਪਾਰਟੀਆਂ ਬਾਈਕਾਟ ਕਰ ਗਈਆਂ, ਫਿਰ ਸਰਦਾਰ ਧਨਵੰਤ ਸਿੰਘ ਐਮਐਲਏ ਸਾਹਿਬ ਵਰਗੇ ਆਗੂ ਆਏ ਤੇ ਉਹਨਾਂ ਲੋਕਾਂ ਨੇ ਲੜਾਈ ਲੜ ਕੇ ਇਸ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਕੀਤੀ। ਇਹ ਐਸੇ ਲੋਕ ਸਨ। ਸੋ ਮੈਂ ਸਮਝਦਾ ਕਿ ਇਹੋ ਜਿਹੇ ਵਿਅਕਤੀ ਦੇ ਜਾਣ ਦੇ ਨਾਲ ਸਮਾਜ ਨੂੰ, ਲੋਕਾਂ ਨੂੰ, ਜਿੱਥੇ ਪਰਿਵਾਰ ਨੂੰ ਤਾਂ ਘਾਟਾ ਪੈਂਦਾ ਹੀ ਪੈਂਦਾ ਹੈ, ਲੇਕਿਨ ਆਮ ਲੋਕਾਂ ਨੂੰ ਤੇ ਸਮਾਜ ਨੂੰ ਵੀ ਵੱਡਾ ਘਾਟਾ ਪੈਂਦਾ ਹੈ। ਸੋ ਇਹਦੇ ਨਾਲ ਨਾਲ ਪਰ ਚਲੇ ਤਾਂ ਸਭ ਨੇ ਜਾਣਾ ਹੈ।
ਇੱਥੇ ਕਿਸੇ ਨੇ ਰਹਿਣਾ ਨਹੀਂ, ਕਿਸੇ ਨੇ ਪਹਿਲਾਂ ਤੇ ਕਦੇ ਮਗਰੋਂ, ਪਤਾ ਨਹੀਂ ਅਗਲੇ ਕੱਲ ਦੇ ਸਾਹ ਆਉਣੇ ਹੈ ਕਿ ਨਹੀਂ ਆਉਣੇ। ਲੇਕਿਨ ਮਨ ਨੂੰ ਇਸ ਗੱਲ ਦੀ ਤਸੱਲੀ ਹੈ ਕਿ ਬਹੁਤ ਵੱਡਾ ਨਾਂ ਕਮਾ ਕੇ ਗਏ ਔਰ ਪਿੱਛੇ ਬਹੁਤ ਚੰਗੀ ਫੁਲਵਾੜੀ। ਮੈਂ ਸਮਝਦਾ ਸਾਡੀ ਭੈਣ ਤੇ ਸਾਡਾ ਭਰਾ, ਸਾਡੇ ਮਾਤਾ ਜੀ, ਜਿਸ ਪ੍ਰਕਾਰ ਇਹਨਾਂ ਨੇ ਆਪਦਾ ਜੀਵਨ ਬਤੀਤ ਕੀਤਾ। ਔਰ ਮੈਂ ਸੁਮਿਤ ਦਾ ਅਗਰ ਕਵਾਂ, ਸਿਆਣੇ ਕਹਿੰਦੇ ਹੈ, ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਸੋ ਜਿਸ ਪ੍ਰਕਾਰ ਇਸ ਬੰਦੇ ਨੇ ਨਾ ਕੇਵਲ ਰਾਜਨੀਤੀ ਦੇ ਅੰਦਰ, ਜੇ ਤੁਸੀਂ ਗੱਲ ਕਰੋ, ਮਹਾਰਾਜਾ ਰਣਜੀਤ ਸਿੰਘ ਅਵਾਰਡੀ ਹੈ ਸੁਮਿਤ ਸਿੰਘ, ਜਿਹਨੇ ਇਸ ਦੇਸ਼ ਦੇ ਲਈ 7 ਮੈਡਲ ਜਿੱਤੇ ਔਰ ਸ਼ੂਟਿੰਗ ਦੇ ਵਿੱਚ ਇੱਕ ਬਹੁਤ ਵੱਡਾ ਆਪਦਾ ਇੰਟਰਨੈਸ਼ਨਲ ਲੈਵਲ ਤੇ ਨਾਂ ਕਮਾਇਆ। ਸੁਮਿਤ ਸਿੰਘ ਨਾ ਕੇਵਲ ਰਾਜਨੀਤੀ ਕਰਦਾ ਹੈ, ਆਕਸਫੋਰਡ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਨੌਜਵਾਨ ਸਾਥੀ ਮੁੰਡੇ ਤੇ ਕੁੜੀਆਂ ਨੂੰ ਪੜਾਉਣ ਦਾ ਕੰਮ, ਸੇਧ ਦੇਣ ਦਾ ਕੰਮ ਵੀ ਕਰਦਾ ਹੈ। ਸੋ ਮੈਂ ਸਮਝਦਾ ਹਾਂ ਕਿ ਕਿਸਮਤ ਵਾਲੇ ਹੁੰਦੇ ਨੇ ਮਾਂ-ਬਾਪ ਜਿਨ੍ਹਾਂ ਨੂੰ ਇਹੋ ਜਿਹੇ ਚੰਗੇ ਕਾਬਲ ਪੁੱਤਰ ਮਿਲਦੇ ਨੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਗਿਆ ਕਾਫੀ। ਸਾਡੇ ਵਰਗੇ ਜਿਹੜੇ ਲੋਕ ਬੁਲਾਰੇ ਹੁੰਦੇ ਹੈ, ਉਹ ਸਾਧ ਸੰਗਤ ਦਾ ਸਮਾਂ ਬਹੁਤ ਜ਼ਾਇਆ ਕਰਦੇ ਆ। ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਮੰਗਦਾ, ਲੇਕਿਨ ਇਹਦੇ ਨਾਲ ਮੈਂ ਇਹ ਵੀ ਸਮਝਦਾ ਕਿ ਇਹੋ ਜਿਹੇ ਜਿਹੜੇ ਲੀਡਰ ਹੁੰਦੇ ਹੈ, ਜਿਨ੍ਹਾਂ ਦੀ ਘਾਲਣਾ ਹੁੰਦੀ ਹੈ ਕੋਈ ਸਮਾਜ ਦੇ ਅੰਦਰ, ਉਹਦੇ ਬਾਰੇ ਕੁਝ ਨਾ ਕੁਝ ਗੱਲਾਂ ਸਮਾਜ ਨੂੰ ਦੱਸਣੀਆਂ ਇਹ ਵੀ ਅਤੀ ਜ਼ਰੂਰੀ ਹਨ। ਸੋ ਇਸ ਕਰਕੇ ਤੁਹਾਡਾ ਸਮਾਂ ਜਿਹੜਾ ਜਾਇਆ ਕੀਤਾ, ਉਸ ਗੱਲ ਦੀ ਮਾਫੀ ਵੀ ਚਾਹੁੰਦਾ। ਔਰ ਮੈਂ ਆਪਣੀ ਮਾਤਾ ਨੂੰ, ਪਰਮਾਤਮਾ ਮੇਰੀ ਮਾਂ ਨੂੰ, ਮੇਰੀ ਭੈਣ ਔਰ ਮੇਰੇ ਭਰਾ ਨੂੰ ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਇਸ ਉਮਰ ਦੇ ਵਿੱਚ ਸਾਥੀ ਦੀ ਬੜੀ ਜ਼ਰੂਰਤ ਹੁੰਦੀ ਹੈ। ਬੇਸ਼ੱਕ ਪੁੱਤ ਜਿੰਨਾ ਮਰਜ਼ੀ ਕਾਬਿਲ ਹੋਵੇ।
ਤੁਹਾਡੇ ਪੈਰਾਂ 'ਚ ਆਪਣਾ ਸਿਰ ਰੱਖ ਕੇ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਪਿਤਾ ਜੀ ਨੇ ਜਿਹੜੀ ਮੇਰੀ ਪਰਵਰਿਸ਼ ਕੀਤੀ, ਜਿਹੜਾ ਮੈਨੂੰ ਪਿਆਰ ਦਿੱਤਾ, ਜੋ ਸਿਖਾਇਆ, ਜੋ ਪੜਾਇਆ ਲਿਖਾਇਆ, ਉਸ ਕਾਰਨ ਮੈਂ ਅੱਜ ਇਸ ਕਾਬਿਲ ਹੋਇਆ ਕਿ ਤੁਹਾਡੇ ਅੱਗੇ ਇੱਥੇ ਖੜ ਪਾ ਰਿਹਾ ਤੇ ਇਹਨਾਂ ਲੀਡਰ ਸਾਹਿਬਾਨਾਂ, ਹਲਕੇ ਦੇ ਲੋਕਾਂ ਵਿੱਚ ਬੈਠ ਪਾ ਰਿਹਾ, ਬੈਠ ਉੱਠ ਪਾ ਰਿਹਾ। ਮੇਰੇ ਪਿਤਾ ਜੀ ਜਿੰਨਾ ਪਿਆਰ ਸਾਨੂੰ ਪਰਿਵਾਰ ਨੂੰ ਕਰਦੇ ਸੀ, ਮੈਨੂੰ ਲੱਗਦਾ ਉਸ ਤੋਂ ਬਹੁਤ ਜ਼ਿਆਦਾ ਪਿਆਰ ਉਹ ਧੂਰੀ ਤੇ ਅਮਰਗੜ੍ਹ ਦੇ ਲੋਕਾਂ ਨੂੰ ਪਿਆਰ ਕਰਦੇ ਸੀ, ਇੱਥੇ ਹਲਕੇ ਦੇ ਲੋਕਾਂ ਨੂੰ ਪਿਆਰ ਕਰਦੇ ਸੀ। ਉਹਨਾਂ ਨੇ ਸਾਡੇ ਕੋਲੋਂ ਵਕਤ ਛੱਡਿਆ ਹੋਣਾ, ਪਰ ਤੁਹਾਡੇ ਕੋਲੋਂ ਆਣੋਂ ਕਦੇ ਨਹੀਂ ਛੱਡਿਆ। ਡਾਇਲਿਸਿਸ ਕਰਾ ਕੇ ਵੀ ਲੋਕਾਂ ਦੇ ਕੰਮ ਆਪ ਗੱਡੀ 'ਚ ਬਿਠਾ ਕੇ ਕਰਾਉਣ ਲੈ ਕੇ ਜਾਣਾ। ਆਖਰੀ ਦਮ ਤੱਕ ਉਹ ਲੋਕਾਂ ਦੀ ਸੇਵਾ ਕਰਦੇ ਰਹੇ। ਮੈਂ ਇਹ ਚਾਹੂੰਗਾ ਕਿ ਮੈਂ ਤੁਹਾਡੇ ਸਭ ਦੇ ਅੰਦਰ ਇਸ ਟਾਈਮ ਆਪਣੇ ਪਿਤਾ ਜੀ ਨੂੰ ਦੇਖ ਪਾ ਰਿਹਾ ਤੇ ਤੁਹਾਡਾ ਪਿਆਰ, ਸਹਿਯੋਗ, ਤੁਹਾਡਾ ਆਸ਼ੀਰਵਾਦ ਜੇ ਮੇਰੇ ਸਿਰ ਤੇ ਬਣਿਆ ਰਹੇ ਤੇ ਮੈਨੂੰ ਐ ਲੱਗੂ ਜਿਵੇਂ ਮੇਰੇ ਫਾਦਰ ਸਾਹਿਬ ਦਾ ਮੇਰੇ ਸਿਰ ਤੇ ਹੱਥ ਹੈਗਾ।
ਜਿਸ ਤਰ੍ਹਾਂ ਉਹਨਾਂ ਨੇ ਆਪਣਾ ਪੂਰਾ ਜੀਵਨ, ਰਾਜਨੀਤੀ ਲੋਕ ਉੱਪਰ ਨੂੰ ਜਾਣ ਨੂੰ ਕਰਦੇ ਨੇ, ਮੇਰੇ ਪਿਤਾ ਜੀ ਰਾਜਨੀਤੀ ਨੂੰ ਲੋਕਾਂ ਤੱਕ, ਗਰੀਬ ਤੋਂ ਗਰੀਬ ਤੱਕ ਪਹੁੰਚਣ ਦਾ ਜ਼ਰੀਆ ਸਮਝਦੇ ਸੀ। ਇੱਕ ਇਮਾਨਦਾਰੀ ਨਾਲ ਲੋਕ ਸੇਵਾ ਕੀਤੀ ਤੇ ਜਿਹੜੇ ਬੰਦੇ ਨਾਲ 50 ਸਾਲ ਪਹਿਲਾਂ ਖੜੇ ਸੀ, ਅੱਜ ਵੀ ਉਵੇਂ ਖੜੇ ਆ। ਮੈਂ ਜਦ ਵੀ ਕਿਸੇ ਪਿੰਡ ਜਾਣਾ, ਮੈਨੂੰ ਇਹ ਕਹਾਣੀਆਂ ਸੁਣਨ ਨੂੰ ਮਿਲਦੀਆਂ ਹੈ। ਮੈਨੂੰ ਇਹੋ ਜਿਹੇ ਝੱਖੜ ਦੇ ਚੱਲਦੇ ਹਾਲਾਤ, ਜਦੋਂ ਮੈਂ ਇਲੈਕਸ਼ਨ ਲੜੀ ਤੇ ਪਿੰਡਾਂ 'ਚ ਲੋਕ ਹੱਥਾਂ ਚੱਕ ਲੈਂਦੇ ਕਿ ਮੈਂ ਸੜਕਾਂ ਵਾਲੇ ਐਮਐਲਏ ਦਾ ਮੁੰਡਾ। ਮੇਰੇ ਵਾਸਤੇ ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ, ਇਸ ਤੋਂ ਵੱਡੀ ਮਾਣ ਦੀ ਚੀਜ਼ ਨਹੀਂ ਹੋ ਸਕਦੀ ਕਿ ਮੈਂ ਸਰਦਾਰ ਧਨਵੰਤ ਸਿੰਘ ਜੀ ਦਾ ਬੇਟਾ ਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਚਾਹੂੰਗਾ ਕਿ ਤੁਸੀਂ ਸਾਰੇ ਆਪਣਾ ਮੇਰੇ ਸਿਰ ਤੇ, ਸਾਰੇ ਲੀਡਰ ਸਾਹਿਬਾਨ ਤੇ ਅਮਰਗੜ੍ਹ ਤੇ ਧੂਰੀ ਦੇ ਸਾਰੇ ਲੋਕ ਸਾਹਿਬਾਨ, ਮੇਰੇ ਪਿਤਾ ਜੀ ਦਾ ਸਾਰਾ ਪਰਿਵਾਰ ਮੇਰੇ ਸਿਰ ਤੇ ਹੱਥ ਬਣਾਈ ਰੱਖਣਾ। ਮੈਨੂੰ।